Punjab Vidhan Sabha ਚੋਣਾਂ ਦੋ ਹਜ਼ਾਰ ਸਤਾਈ ਨੂੰ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਨੇ ਬਹੁਤ ਧਾਕੜ ਪਲਾਨ ਤਿਆਰ ਕਰ ਲਿਆ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਖੁਲਾਸਾ ਖੁਦ ਦਿੱਲੀ ਦੇ ਸਾਬਕਾ ਮੰਤਰੀ ਅਤੇ punjab ਦੇ ਮੌਜੂਦਾ ਇੰਚਾਰਜ ਆਮ ਆਦਮੀ ਪਾਰਟੀ Manish Sisodia ਵੱਲੋਂ ਕੀਤਾ ਗਿਆ ਹੈ। ਇੱਕ ਮਹਿਲਾ ਪ੍ਰੋਗਰਾਮ ਕੀਤਾ ਗਿਆ ਜਿਸ ਦੇ ਵਿੱਚ ਔਰਤਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਕਿ ਅਸੀਂ ਇਹ ਚੋਣ ਜਿੱਤਣੀ ਕਿਵੇਂ ਹੈ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਲੜਨੀ ਹੈ। ਇੱਥੇ ਮੁੱਖ ਮੰਤਰੀ punjab Bhagwantmann ਅਤੇ ਆਮ ਆਦਮੀ ਪਾਰਟੀ punjab ਦੇ ਪ੍ਰਧਾਨ ਅਮਨ ਅਰੋੜਾ ਵੀ ਮੌਜੂਦ ਸਨ। ਕੀ ਖੁਲਾਸਾ ਕੀਤਾ ਗਿਆ ਹੈ, ਕੀ ਪਲਾਨ ਤਿਆਰ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਇਹ ਚੋਣ ਜਿੱਤਣ ਦੇ ਲਈ, ਉਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਆਮ ਆਦਮੀ ਪਾਰਟੀ ਦੇ punjab ਇੰਚਾਰਜ Manish Sisodia ਨੇ ਔਰਤਾਂ ਨੂੰ ਇਹ ਹੁਕਮ ਦੇ ਦਿੱਤਾ ਹੈ ਕਿ ਸਾਨੂੰ ਕੁਝ ਵੀ ਕਰਨਾ ਪਵੇ, ਸਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜਾ ਜਾਂ ਫਿਰ ਕੋਈ ਹੋਰ ਵੀ ਤਰੀਕਾ ਵਰਤਣਾ ਪਵੇ ਤਾਂ ਅਸੀਂ ਇਹ ਚੋਣ ਜ਼ਰੂਰ ਜਿੱਤਾਂਗੇ ਇਹ ਤਰੀਕੇ ਵਰਤ ਕੇ। ਤਾਂ ਕੀ ਕੁਝ ਆਖਿਆ ਗਿਆ ਹੈ Manish Sisodia ਦੇ ਵੱਲੋਂ ਚੋਣ ਜਿੱਤਣ ਨੂੰ ਲੈ ਕੇ, ਤੁਸੀਂ ਵੀ ਦੇਖ ਲਓ।
दो हज़ार सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है जोश के साथ? बहुत बढ़िया।
ਤਾਂ Manish Sisodia ਵੱਲੋਂ ਦਿੱਤੇ ਗਏ ਇਸ ਭਾਸ਼ਣ ਦੇ ਵਿੱਚ ਇਹ ਖਾਸ ਗੱਲ ਰਹੀ ਜਿਸ ਨੂੰ ਲੈ ਕੇ ਹੁਣ ਵਿਰੋਧੀ ਵੀ ਹੋ ਹੱਲਾ ਮਚਾਉਣਾ ਸ਼ੁਰੂ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਇੰਚਾਰਜ punjab Manish Sisodia ਵੱਲੋਂ ਦਿੱਤੇ ਇਸ ਬਿਆਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ punjab ਦੇ ਵੱਲੋਂ ਇਸ ਤੇ ਸਖਤ ਪ੍ਰਤੀਕਿਰਿਆ ਦਿੱਤੀ ਗਈ ਹੈ ਅਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਇਹ ਵੀਡੀਓ ਵੀ ਅਪਲੋਡ ਆਪਣੇ ਫੇਸਬੁੱਕ ਪੇਜ ਤੇ ਭਾਜਪਾ ਨੇ ਕੀਤਾ ਤੇ ਆਖਿਆ ਹੈ ਕਿ punjab ਨੂੰ ਅੱਗ ਲਾਉਣ ਦੀ ਪੂਰੀ ਤਿਆਰੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਸ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਕਿਸ ਤਰ੍ਹਾਂ punjab ਦੇ ਲੋਕਾਂ ਦੇ ਵਿੱਚ ਮਾਹੌਲ ਖਰਾਬ ਕਰਕੇ ਚੋਣਾਂ ਆਮ ਆਦਮੀ ਪਾਰਟੀ ਜਿੱਤਣਾ ਚਾਹੁੰਦੀ ਹੈ। ਭਾਜਪਾ ਨੇ ਇਸ ਦਾ ਸਖਤ ਨੋਟਿਸ ਲੈਤਾ ਹੈ ਕਿ ਇਸ ਦੇ ਉੱਤੇ ਕੋਈ ਵੱਡੀ ਕਾਰਵਾਈ ਹੋਏਗੀ, ਕਿ ਚੋਣ ਕਮਿਸ਼ਨ ਇਸ ਦੇ ਉੱਤੇ ਸਖਤੀ ਦਿਖਾਏਗਾ ਅਤੇ ਆਮ ਆਦਮੀ ਪਾਰਟੀ ਨੂੰ ਇਸ ਬਿਆਨ ਤੋਂ ਬਾਅਦ ਕੋਈ ਝਾੜ ਪੈਂਦੀ ਹੈ ਜਾਂ ਕਾਰਵਾਈ ਹੁੰਦੀ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਜੋ ਮਨਸੂਬੇ ਨੇ ਆਮ ਆਦਮੀ ਪਾਰਟੀ ਦੇ, ਉਹ Manish Sisodia ਦੇ ਇਸ ਭਾਸ਼ਣ ਵਿੱਚੋਂ ਪੂਰੀ ਤਰ੍ਹਾਂ ਜ਼ਾਹਿਰ ਹੁੰਦੇ ਦਿਖਾਈ ਦੇ ਰਿਹਾ ਕਿ ਕਿੰਨੀ ਵੱਡੀ ਤਿਆਰੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਲਈ ਕਰੀ ਬੈਠੀ ਹੈ। ਉਧਰ ਮੁੱਖ ਮੰਤਰੀ Bhagwantmann ਅਤੇ ਅਮਨ ਅਰੋੜਾ punjab ਪ੍ਰਧਾਨ ਇਸ ਗੱਲ ਦੇ ਉੱਤੇ ਹੱਸਦੇ ਦਿਖਾਈ ਦਿੱਤੇ ਨੇ। ਕਿ ਮੁੱਖ ਮੰਤਰੀ ਨੂੰ ਇਸ ਗੱਲ ਦੀ ਭਿਣਕ ਨਹੀਂ ਲੱਗੀ ਹੈ ਕਿ ਕਿਸ ਤਰੀਕੇ ਦਾ ਪਲਾਨ ਆਮ ਆਦਮੀ ਪਾਰਟੀ ਜਾਂ ਸਿਸੋਦੀਆ punjab 'ਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਜਿੱਤਣ ਲਈ ਤਿਆਰ ਕਰ ਰਹੇ ਨੇ? ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਦਾ ਪਲਾਨ ਸਕਸੈਸਫੁਲ ਹੋ ਸਕੇਗਾ? ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਜਿੱਤ ਜਾਏਗੀ? ਇਸ ਤੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।